ਮੈਂ ਪਹਿਲਾਂ ਅੱਜ ਕੋਠੇ ਦਾ ਕੰਮ ਕਰਵਾ ਲਈਏ, ਕਿ ਮੀਂਹ ਮੂੰਹ ਪਿਆ ਤੇ ਪਾਣੀ ਖਲੋ ਜਾਂਦਾ ਵਾ। ਇੱਥੋਂ ਆ ਜਿਹੜੀਆਂ ਪੌੜੀਆਂ 'ਚ ਪਾਣੀ ਜਾਣ ਡਿਆ, ਇੱਥੋਂ ਵੀ ਆਪਾਂ ਰੋਕ ਲਵਾ ਦਿੱਤੀ ਆ। ਤੇ ਹੁਣ ਆਪਣਾ ਹੋਣ ਡਈ ਆ ਜਿਹੜਾ ਆਪਣਾ ਗੈਲਰੀ ਜਿਹੜੀ ਛੱਡੀ ਆਪਾਂ, ਜਿਹੜੀ ਆਪਣਾ ਮੋਂਟੀ ਛੱਡੀ ਆ, ਜਿਹੜੀ ਮੋਂਟੀ ਜਗ੍ਹਾ ਛੱਡੀ ਆ ਸਮਾਨ ਸਮੂਨ ਰੱਖਣ ਨੂੰ, ਇਹ ਵੀ ਪਲਸਤਰ ਕਰਾ ਦਈਏ। ਤੇ ਕਿਉਂਕਿ ਕੱਲ੍ਹ ਗਰਿੱਲ ਵਾਲੇ ਵੀਰ ਨੇ ਆਏ ਨਾ ਗਰਿੱਲ ਲਾਉਣ ਵਾਸਤੇ, ਤੇ ਮੈਂ ਕਿਹਾ ਚੱਲ ਯਾਰ ਪਹਿਲਾਂ ਪਲਸਤਰ ਪਲੁਸਤਰ ਹੋਇਆ ਹੋਊਗਾ ਨਾ, ਗਰਿੱਲ ਜਿਹੜੀ ਆ ਇੱਕੋ ਜਿਹੀ ਪੱਧਰੀ ਲੱਗ ਜਾਂਦੀ, ਵਧੀਆ ਲੱਗ ਜਾਂਦੀ ਆ। ਮੈਂ ਕਿਹਾ ਚੱਲ ਕਰਾ ਲਈਏ ਪਹਿਲਾਂ ਸਾਰਾ ਪਲਸਤਰ ਇੱਥੋਂ। ਆਹ ਸਾਰਾ ਹਿੱਸਾ ਆ ਜਿਹੜਾ ਨਾ ਆਹ ਬਣਿਆ ਹੋਇਆ ਜਿਹੜਾ ਆਹ ਪੂਰਾ ਹਿੱਸਾ, ਆਹ ਸਾਰਾ ਦਾ ਸਾਰਾ ਪਲਸਤਰ ਕਰਾ ਲਈਏ ਇੱਕ ਵਾਰੀ ਚੰਗੀ ਤਰ੍ਹਾਂ। ਜੇ ਆਪਣੇ ਅੰਦਰ ਦੇ ਪਲਸਤਰ ਦਾ ਅੱਜ ਦਾ ਲਾਸਟ ਦਿਨ ਹੀ ਆ, ਅੱਜ ਸਾਰਾ ਕੰਮ ਅੰਦਰੋਂ ਕੰਪਲੀਟ ਹੋ ਜਾਣਾ ਵਾ। ਤੇ ਇੱਕ ਆਹ ਡਿਜ਼ਾਈਨ ਰਹਿ ਗਿਆ ਸੀ, ਅੱਜ ਆਹ ਵੀ ਬਣਵਾ ਲੈਣਾ ਵਾ, ਸਾਰਾ ਕੰਮ ਕੰਪਲੀਟ ਕਰਵਾ ਲੈਣਾ ਅੱਜ ਬਾਬਾ ਜੀ ਦੀ ਕਿਰਪਾ ਨਾਲ। ਇੱਥੋਂ ਆਪਾਂ ਇੱਟ ਥੋੜ੍ਹੀ ਜਿਹੀ ਕਢਵਾ ਕੇ ਇੱਥੋਂ ਧਾਰ ਬਣਵਾਉਣੀ ਆ, ਕਿਉਂਕਿ ਗੇਟ ਲੱਗਣ ਡਿਆ ਇੱਟਾਂ ਦੇ ਨਾਲ ਥੋੜ੍ਹਾ ਜਿਹਾ ਤੇ ਅੜਨ ਡਿਆ ਸੀ। ਮੈਂ ਕਿਹਾ ਚਲੋ ਇੱਟਾਂ ਕਢਾ ਤੀਆਂ ਵਾ ਆਹ ਜਿਹੜੀਆਂ ਵਿੱਚ ਹੈਗੀਆਂ। ਲਓ ਜੀ, ਬਾਬਾ ਜੀ ਕਿਰਪਾ ਨਾਲ ਸਾਰਾ ਫਾਈਨਲ ਡਿਜ਼ਾਈਨ ਵੀ ਹੋ ਗਿਆ ਕੰਪਲੀਟ, ਤੇ ਪਲਸਤਰ ਪਲੁਸਤਰ ਕਰਾਵਾਂਗੇ। ਅੱਜ ਗਿੱਲਾ ਵਾ, ਜਦੋਂ ਸੁੱਕ ਸੁੱਕ ਜਾਊਗਾ ਫਿਰ ਇੱਕ ਵਾਰੀ ਪਲਸਤਰ ਕਰਾ ਲਾਂਗੇ, ਫਿਰ ਵਧੀਆ ਲੱਗਣ ਲੱਗ ਜੂ ਹੋਰ। ਤੇ ਹੁਣ ਅੰਦਰ ਥੋੜ੍ਹਾ ਜਿਹਾ ਰਹਿ ਗਿਆ ਕੰਮ, ਉਹ ਕਰਨ ਡਿਆ ਮਿਸਤਰੀ ਸਾਹਿਬ। ਲਓ ਜੀ, ਆਲਾ ਦੁਆਲਾ ਸਾਰਾ ਫਾਈਨਲ ਹੋ ਗਿਆ ਬਾਬਾ ਜੀ ਕਿਰਪਾ ਨਾਲ। ਹੁਣ ਕਰਾਂਗੇ ਆਪਾਂ ਰਿਹਾਇਸ਼। ਆਹ ਵੇਖੋ, ਆਹ ਵੀ ਗਿੱਲਾ ਹੋਣੇ, ਥੋੜ੍ਹੀ ਜਿਹੀ ਧਾਰ ਰਹਿ ਗਈ ਲੱਗਣ ਵਾਲੀ। ਤੇ ਅੰਦਰੋਂ ਵੀ ਸਾਰੇ ਅੱਜ ਕੰਮ ਕਾਫੀ ਹੋਇਆ ਵਾ ਨਿੱਕਾ ਨਿੱਕਾ। ਆਹ ਵੀ ਲੱਗਣ ਵਾਲਾ ਪਿਆ ਸੀ, ਇਹ ਵੀ ਲੱਗ ਗਿਆ। ਉੱਪਰੋਂ ਵੀ ਗਿੱਲਾ, ਉਹ ਇੱਥੇ ਧਾਰ ਬੰਨੀ ਸੀ, ਉਹ ਵੀ ਹੋ ਗਈ ਆ ਸਾਰੀ, ਫਾਈਨਲ ਹੋ ਗਿਆ ਜੀ ਅੱਜ ਬਾਬਾ ਜੀ ਕਿਰਪਾ ਨਾਲ, ਓਕੇ ਹੋ ਗਿਆ ਸਾਰਾ। ਬਰਸਾਤੀ ਦਿਨਾਂ 'ਚ ਨਾ ਡੱਡੂ ਜਿਹੇ ਬੜੇ ਆ ਜਾਂਦੇ ਆ। ਹਾਂ, ਪਤਾ ਜਦੋਂ ਬਰਸਾਤ ਹੁੰਦੀ ਫਿਰ ਡੱਡੂ ਨਾਲ ਕੀ, ਪਹਿਲਾਂ ਛੱਪੜ ਹੁੰਦੇ ਸੀ, ਡੱਡੂ ਬੜੇ ਆ ਜਾਂਦੇ ਆ, ਉਹ ਨਿੱਕੇ ਨਿੱਕੇ ਡੱਡੂ। ਤੇ ਇਹਨਾਂ ਦੇ ਮਗਰ ਮਗਰ ਸੱਪ ਵੀ ਤੁਰੇ ਆਉਂਦੇ ਆ, ਕਿਉਂਕਿ ਉਹ ਡੱਡੂ ਡੁੱਡੂ ਖਾਂਦੇ ਆ ਨਾ, ਮਤਲਬ ਸੱਪ, ਸਨੇਕ। ਤੇ ਡੱਡੂ ਬਹੁਤ ਜ਼ਿਆਦਾ ਹੋਏ ਪਏ ਆ। ਆਹੋ, ਥਾਂ ਥਾਂ ਤੇ ਘੁੰਮਣ ਡੇ। ਇੱਕ ਆਹ ਵਾ, ਆਹ ਉਹ ਬੈਠਾ, ਇੱਕ ਉਹ ਜਾਣ ਡਿਆ ਉੱਧਰ, ਤੇ ਇੱਕ ਦੋ ਹੁਣੇ ਮੈਂ ਇੱਥੇ ਵੇਖਿਆ, ਇੱਕ ਆਹ ਬੈਠਾ ਜੇ, ਇੱਕ ਉਹ ਪਰਲੇ ਬੰਨੇ ਉਹ ਵਿੱਚ ਜੇ ਬੈਠਾ ਉਹ, ਤੇ ਆਹ ਇੱਥੇ ਵੀ ਬੈਠਾ ਡੱਡੂ। ਤੇ ਕਾਫੀ ਡੱਡੂ ਜਿਹੜੇ ਹੈਗੇ ਨੇ। ਇਹਨਾਂ ਭਮੱਕੜ ਜਿਹੇ ਵੀ ਬੜੇ ਆ ਜਾਂਦੇ ਆ, ਤੁਰੇ ਫਿਰਦੇ ਜਿਹੜੇ। ਕਹਿੰਦੇ ਆ ਕੀੜੀਆਂ ਨੂੰ ਪਰ ਲੱਗ ਜਾਂਦੇ ਆ ਨਾ, ਜਿਹੜੀਆਂ ਕੀੜੀਆਂ ਹੁੰਦੀਆਂ ਨਾ ਬਾਹਰ, ਉਹਨਾਂ ਨੂੰ ਪਰ ਲੱਗ ਜਾਂਦੇ ਆ ਦਿਨਾਂ ਜਾ ਕੇ ਸੌਣ ਭਾਦੋ ਦੇ। ਬੜਾ ਔਖਾ ਕੰਮ ਹੈ ਬਰਸਾਤੀ ਦਿਨਾਂ 'ਚ। ਇਹ ਦਿਨਾਂ 'ਚ ਵੇਖੋ ਕਿੰਨੇ ਧਮੱਕੜ ਜਿਹੇ ਆਣ ਡਿੱਗੀ ਜਾਣ ਡੇ, ਫਟਾਫਟ ਆਈ ਜਾਂਦੇ ਪਏ ਆ। ਆਹੋ, ਕੀੜੇ ਕੂੜੇ ਵੀ ਤੁਰੇ ਫਿਰਦੇ ਆ ਨਿੱਕੇ ਨਿੱਕੇ। ਬੜਾ ਔਖਾ ਹੋਇਆ ਪਿਆ, ਲਾਈਟਾਂ ਬੁਝਾ ਬੁਝਾ ਬਹਿਣਾ ਪੈਣ ਡਿਆ। ਬੜਾ ਬੁਰਾ ਹਾਲ ਆ ਧਮੱਕੜਾਂ ਜਿਹਿਆਂ ਨਾਲ।
ਚਲੋ ਗੁਰਬਾਜ ਸਿੰਘ। ਬਾਬਾ ਜੀ ਕਿਰਪਾ ਨਾਲ ਸਮਾਨ ਆ ਗਿਆ ਆਪਣਾ। ਸਟੀਲ ਦੀ ਗਰਿੱਲ ਜਿਹੜੀ ਬਣਨੇ ਦਿੱਤੀ ਵੀਰ ਨੂੰ, ਤੇ ਸਮਾਨ ਵੀਰ ਹੋਣੀ ਇੱਥੇ ਰੱਖ ਗਏ ਘਰੇ, ਕਹਿੰਦੇ ਸਵੇਰੇ ਫਿਟਿੰਗ ਕਰਾਂਗੇ ਆਪਾਂ ਆ ਕੇ। ਆ ਪੈਪਾਂ ਪੂਪਾਂ, ਪਿਲਰ ਪੁਲਰ ਜੋ ਵੀ ਜੋ ਪੈਣਾ ਸਮਾਨ ਸਾਰਾ ਆ ਗਿਆ ਵਾ। ਤੇ ਇੱਕ ਲੰਮੀਆਂ ਪੈਪਾਂ ਜਿਹੜੀਆਂ ਕੋਠੇ ਰੱਖੀਆਂ ਹੋਈਆਂ, ਉਹ ਵੀ ਤੁਹਾਨੂੰ ਦਿਖਾਉਣਾ ਮੈਂ। ਉਹ ਕੋਠੇ ਉੱਪਰਲੀ ਸਾਈਡ ਰੱਖੀਆਂ ਵਾ। ਉੱਪਰਲੀ ਸਾਈਡ ਨਾ ਪਾਈਪਾਂ ਉੱਪਰ ਪਈਆਂ, ਆਹ ਪਈਆਂ ਥੱਲੇ ਪਾਈਪਾਂ। ਆਹ ਵੇਖੋ, ਆਹ ਸਟੀਲ ਵਾਇਰ ਨਾ, ਸਟੀਲ ਦੀਆਂ ਪਾਈਪਾਂ ਉਹ ਰੱਖੀਆਂ ਹੋਈਆਂ ਸਾਰੀਆਂ। ਇਹ ਹੁਣ ਆਪਣੀ ਕੱਲ੍ਹ ਨੂੰ ਚੜੂਗੀ ਗਰਿੱਲ। ਪਾਈਪਾਂ ਉਹ ਉੱਪਰ ਟਿਕਾਈਆਂ ਸਾਰੀਆਂ। ਰੋਟੀ ਪਾਣੀ ਦੀ ਹੋਣ ਡਈ ਆ ਤਿਆਰੀ, ਤੇ ਆ ਲਿਆਓ, ਪਾ ਲਓ ਰੋਟੀ, ਹਨਾ, ਖਾਈਏ। ਸਵੇਰ ਦਾ ਬ੍ਰੇਕਫਾਸਟ ਆ ਗਿਆ ਜੀ, ਗਰਮਾ ਗਰਮ ਚਾਹ ਨਾਲ ਗਰਮਾ ਗਰਮ ਬ੍ਰੈਡ। ਸੋ ਕਰਦੇ ਹਾਂ ਸਵੇਰ ਦਾ ਬ੍ਰੇਕਫਾਸਟ। ਸੋ ਕਰਦੇ ਹਾਂ ਸਵੇਰ ਦਾ ਬ੍ਰੇਕਫਾਸਟ। ਤੇ ਅੱਜ ਸੁੱਖ ਨਾਲ ਆਪਣੇ ਗਰਿੱਲ ਵੀ ਲੱਗ ਜਾਣੀ ਆ ਤੇ ਬੱਤੀ ਵਾਲੇ ਵੀ ਆ ਜਾਣੇ ਹਨਾ। ਤੇ ਆਪਣੇ ਵੀਰ ਅੱਜ ਇਹ ਵੀ ਕੰਮ ਹੋਈ ਨਿਬੜ ਜਾਣਾ ਆਪਣਾ। ਤੇ ਇਦਾਂ ਦੀ ਲਵਾਈ ਜਿਵੇਂ ਘਰ ਲੱਗੀ ਹੈ ਨਾ ਗਰਿੱਲ ਇੱਥੇ, ਇਦਾਂ ਦੀ ਲਵਾਈ ਆ। ਤੇ ਸੋ ਚੱਲਦੇ ਹੁਣੇ ਚਾਹ ਪਾਣੀ ਪੀ ਕੇ, ਤੇ ਵੀਰ ਆ ਗਏ ਹੋਣੇ ਆ, ਵੇਖਦੇ ਜਾ ਕੇ ਕਿੱਥੋਂ ਤੱਕ ਪਹੁੰਚਿਆ ਆਪਣਾ ਕੰਮ। Gurbaaz ਵਾਸਤੇ ਦਾਦੀ ਮਾਂ ਲੈ ਕੇ ਆਏ ਆ ਗਿਫਟ। ਇਹ ਚੋਂ ਕੀ ਨਿਕਲਦਾ ਵਾ? ਓ ਓ ਵਾਓ, ਏ ਵਾਓ, ਗਾਣੇ ਸੁਣਿਆ ਕਰੇਗਾ Gurbaaz ਹੁਣ ਇਹਦੇ ਚ।
ਨਹੀਂ ਲੱਗ ਜਾਣਾ, ਇਹ ਬਾਅਦ ਚ ਲਾਵਾਂਗੇ।
Gurbaaz
ਛੱਡੀ ਇੱਕ ਮਿੰਟ, ਇੱਥੋਂ ਲੱਗਦਾ ਹੀ, ਇਧਰ ਆ ਦਿਖਾ ਤੈਨੂੰ। ਇਹ ਇੱਥੋਂ ਲੱਗਣਾ ਹੈ, ਲੈ। ਇੱਧਰ ਪਾਸੇ ਹੋ।
ਇੱਕ ਮਿੰਟ ਚਲਾ ਕੇ ਦਿਖਾਉਣੇ ਪੁੱਤ।
ਇੱਕ ਮਿੰਟ ਥੋੜਾ ਚਲਾ ਕੇ ਦੱਸੀਏ। ਹੋ ਜਾ ਇੱਧਰ ਹੋ।
ਆਹ ਮੰਮੀ ਸੋਚੋ ਪਰਲੇ ਉਹਨੇ ਇਹ। ਹਾਂ, ਇੱਧਰ ਨੂੰ ਕਰੋ। ਹਾਂ,
ਚੱਲ ਦਿਖਾ, ਚੱਲ ਗਏ।
Welcome to Apollo Block Music World.
ਆਵਾਜ਼ ਘੱਟ ਕਰ ਲਓ।
Play by TF card.
ਛੱਡੀ ਛੱਡੀ, ਗਾਣਾ ਲੱਗਦਾ ਹੀ।
ਜਪੁਜੀ ਸਾਹਿਬ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ।
FM mode.
ਓ ਹੂੰ FM ਲਾ ਲਿਆ ਇਹ ਹੁਣ।
Bluetooth mode.
ਚਲੋ ਲੱਗਾ ਰਹੂ ਹੁਣ ਆਰੇ।
ਮੈਂ ਮੋਬਾਈਲ ਛੱਡੂਗਾ, ਨਿਗਾਹ ਤਾਂ ਖਰਾਬ ਹੋ ਗਈ। ਇਹਦੇ ਹੱਥ ਲੱਗਾ ਰਹੂਗਾ। ਚਾਰਜਰ ਲੱਗ ਜੂਗਾ।
ਚਾਰਜ ਬਾਅਦ ਲਾਣੇ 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 ਹੈਗਾ ਹੈਗਾ ਇਹ।
ਚੱਲ ਗਾਣਾ ਸੁਣਾ ਨਾ, ਗਾਣਾ ਹੁਣ ਇਸ ਤਰ੍ਹਾਂ ਨਾ ਕਰੀ ਜਾ। ਚੱਲ ਗਾਣਾ ਸੁਣਾ। ਇਹ ਛੱਡ, ਗਾਣਾ ਸੁਣਾ, ਗਾਣਾ ਸੁਣਾ, ਇਹ ਛੱਡ। ਇਹ ਇੱਥੇ ਹੋ ਜਾ।
ਜੀ ਮੈਂ ਕਿਹਾ ਆਪਣਾ ਜਿਹੜਾ ਤਾਰਾਂ ਤੂਰਾਂ ਦੀ ਪ੍ਰੋਬਲਮ ਮਿਸਤਰੀ ਸਾਹਿਬ ਨੂੰ ਸਟੀਲ ਵਾਇਰ ਚਾਹੀਦੀ ਤੇ ਨਾਲ ਤਾਰਾਂ ਦੇ ਡੱਬੇ ਕੱਢ ਲਈ ਉਹ ਵੀ। ਪੂਰਾ ਆਪਾਂ ਲੈ ਆਂਦੇ ਆ ਇੱਧਰ ਆਹ ਕਰਨ ਦੇ ਵੀ ਕੰਮ। ਆਪਣਾ ਗ੍ਰਿਲ ਚੜਨ ਲੱਗੀ ਹੈ ਤੇ ਨਾਲ ਇੱਧਰ ਵੀ ਸੈਂਡ ਬਾਕਸ ਵੀ ਕੱਢਣ ਦੇ ਆ। ਹਾਂਜੀ, ਕੀ ਆ ਸਟੀਲ ਵਾਇਰ ਦਾ ਵਧੀਆ ਸਿਸਟਮ ਹੈ, ਮਿੰਟੋ ਮਿੰਟ ਘੁੰਮੀ ਜਾਂਦੀ ਆ ਵਿੱਚੋਂ ਵਿੱਚ। ਤੇ ਹਾਂ, ਤੇ ਇਹਦੇ 'ਚ ਆਪਾਂ ਫਿਲਹਾਲ ਆਪਣੇ ਕਮਰੇ ਦੇ ਵਿੱਚ ਦੋ ਦੋ ਲਾਈਟਾਂ ਰਖਾ ਲਈਆਂ ਵਾ ਆਮੋ ਸਾਹਮਣੇ, ਜਿਵੇਂ ਇੱਕ ਆਹ ਵਾ ਤੇ ਇੱਕ ਉਹ ਵਾ, ਤੇ ਵਿੱਚ ਘਰ ਨਾਲ ਫੈਨ, ਤੇ ਦੋ ਦੋ ਰਖਾ ਲਈਆਂ। ਕਹਿੰਦੇ ਚਾਰ ਵਾਲਾ ਟ੍ਰੈਂਡ ਹੁਣ ਖਤਮ ਹੋਈ ਜਾਣ ਡਿਆ ਜ਼ਿਆਦਾ ਵਾਲਾ, ਤੇ ਦੋ ਦੋ ਹੀ ਰੱਖੀਆਂ ਜਾ ਰਹੀਆਂ ਜ਼ਿਆਦਾ। ਫਿਰ ਦੋ ਦੋ ਰਖਾ ਲਈਆਂ ਸੀ ਆਪਾਂ ਕਮਰੇ ਦੇ, ਤੇ ਜਿਹੜਾ ਆਪਣਾ ਡਰਾਇੰਗ ਰੂਮ ਆ ਉਹਦੇ ਵਿੱਚ ਆਪਾਂ ਚਾਰ ਰਖਾਈਆਂ ਸੀ ਡਰਾਇੰਗ ਰੂਮ ਦੇ ਵਿੱਚ। ਥੱਲੇ ਤੱਕਣ ਆਪਣਾ ਮਾਰ ਦੇਣਗੇ ਨਾ ਛੇਕ ਚੰਗੀ ਤਰ੍ਹਾਂ ਤੇ ਵਧੀਆ ਹੋ ਜੂ। ਅੰਦਰ ਹੀ ਵੱਢ ਗਿਆ ਹੀ ਜ਼ਿਆਦਾ ਤੇ ਪੇਜ ਪੂਜ ਮਾਰ ਦੇਣਗੇ ਵਧੀਆ ਤਰੀਕੇ ਨਾਲ। ਥੱਲੇ ਵੈਲਡਰ ਸ਼ੈਲਡਰ ਮਰਵਾ ਤਾ ਨਾ ਨਾਲ ਪੱਕਾ ਹੋ ਜਾਊਗਾ ਫਰਸ਼ ਦੇ ਨਾਲ ਕੰਮ। ਲਓ ਜੀ, ਸੁਪਨਾ ਦਰਵਾਜ਼ੇ ਬਣ ਕੇ ਆ ਗਏ ਆਪਣੇ ਨਵੇਂ। ਤੇ
ਐ ਭਾਈ ਲੈ ਕੇ ਆਏ ਜੀ।
ਹਾਂ ਜੀ,
ਲਾ ਦੇ ਤਸਵੀਰ ਭਾਜੀ ਦੀ ਵੀ ਲਾ ਦੇ।
ਲਓ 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 ਭਾਜੀ ਹੁਣਾਂ ਦੀ ਲਾ ਦਿੰਦੇ ਆ। ਹਕੀਮਾਂ ਵਾਲੇ ਆਏ ਆਪਣੇ ਦਰਵਾਜ਼ੇ ਹੈਂ ਬਣ ਕੇ ਵਧੀਆ। ਆਏ ਆਪਾਂ ਜਾਲੀਆਂ ਲੈਣ ਵਾਸਤੇ, ਤੇ ਇਹ ਜਾਲੀ ਜਿਹੜੀ ਮੱਛਰ ਵਾਲੀਆਂ ਜਾਲੀਆਂ ਹੁੰਦੀਆਂ, ਮੈਂ ਚੱਲ ਇਹ ਲਾ ਦਈਏ ਤੰਦਰਿਆਂ ਦੇ ਬਾਹਰ ਬਾਹਰ, ਮੱਛਰ ਮੁੱਛਰ ਦਾ ਬਚਾਅ ਰਹਿੰਦਾ ਹਨਾ, ਕੀੜੇ ਕੂੜਿਆਂ ਦਾ। ਆਹ ਜਿਹੜਾ ਨਿੱਕਾ ਮੋਟਾ ਸਮਾਨ ਲੈ ਗਿਆ ਸਾਰਾ ਲੈ ਜਾਈਏ, ਉਹ ਸਾਰਾ ਕੰਪਲੀਟ ਹੋ ਜਾਊਗਾ। ਚਲੋ ਮੱਛਰ ਮੁੱਛਰ ਦਾ ਹੀ ਅੱਜ ਕੱਲ੍ਹ ਤਾਂ ਭਾਵੇਂ ਸੌਣ ਭਾਦੋ ਦਾ ਦਿਨ ਆ, ਮੱਛਰ ਜ਼ਿਆਦਾ ਹੁੰਦਾ, ਇਸ ਕਰਕੇ ਮੈਂ ਸਮਾਨ ਸਮੂਨ ਜਿਹੜਾ ਲੈਣਾ ਲੈ ਲਈ ਆਪਾਂ। ਆਪ ਆਪਾਂ ਲੈ ਆਂਦੇ ਸੀ, ਉਹਦੇ ਹਿਸਾਬ ਨਾਲ ਜਾਲੀ ਮੈਂ ਕਟਾ ਕੇ ਲੈ ਜਾਂਦੇ ਭਾਈ ਹੁਣਾਂ ਕੋਲ ਨਾਲ ਦੇ ਨਾਲ ਹੀ। ਤੇ ਉਹ ਜੀ ਫਾਈਨਲ ਜਾਲੀ ਆਪਣੀ ਕੱਟੀ ਗਈ, ਹੁਣ ਲੈ ਕੇ ਚੱਲਦੇ ਆਂ ਘਰ। ਟੋਲੀ ਦੇ ਬੱਚੇ ਕਿੱਡੇ ਕਿੱਡੇ ਸੋਹਣੇ ਆ ਉਹ, ਨਿੱਕੇ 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 ਤੁਰੇ ਫਿਰਨ ਡੇ ਨਾਲ ਨਾਲ। ਟਟੋਲੀਆਂ ਦੇ ਬੱਚੇ ਆ ਉਹ, ਨਿੱਕੇ ਨਿੱਕੇ ਭੱਜਿਆ ਫਿਰਨ ਡਿਆ ਉਹ ਨਿੱਕਾ ਜਿਹਾ। ਇੱਧਰ ਵੱਡੀ ਟਟੋਲੀ ਬੈਠੀ ਆ।
ਇੱਧਰ ਸਾਡੇ ਸ਼ਾਹ ਜੀ ਹੋਣੀ ਆਏ, ਇਹ ਵੀ ਠੰਡ ਦਾ ਜਿਹੜਾ ਠੰਡੇ ਮੌਸਮ ਦਾ ਆਨੰਦ ਮਾਣਨ ਡੇ ਅੱਜ। ਤੇ ਜਾਲੀਆਂ ਆਪਣੀਆਂ ਸੁੱਖ ਨਾਲ ਆ ਗਈਆਂ ਵਾ। ਤੇ ਜਾਲੀਆਂ ਮੈਂ ਪਹਿਲਾਂ ਲਾ ਲੂ ਲਈਏ, ਆਪ ਹੀ ਲਾ ਲਈਏ, ਵਿਹਲੇ ਬੈਠੇ ਆ, ਇੱਥੇ ਲਾ ਦਈਏ ਪਹਿਲਾਂ ਕੋਰਨਰ ਤੇ। ਲਓ ਜੀ, ਫਾਈਨਲ ਗਰਿੱਲ ਆਪਣੀ ਲੱਗ ਗਈ ਆ ਬਾਬਾ ਦੀ ਕਿਰਪਾ ਨਾਲ, ਹੋ ਗਈ ਸੈਟਿੰਗ ਸਾਰੀ।
ਆਹ ਨਾਲ ਲੈਂਟਰ ਦਾ ਸਰੀਆ ਕੱਢ ਕੇ
ਉੱਪਰਲੀ ਸਾਈਡ 'ਤੇ ਜਿਹੜਾ ਆਪਣਾ ਉਹ ਵੀ ਵਧੀਆ ਹੋ ਗਿਆ ਕੰਮ, ਫਸਟ ਕਲਾਸ ਆ, ਸੋਹਣਾ।
ਚੱਲ ਸਹੀ ਕਿੱਥੇ।
ਨਹੀਂ, ਬਹੁਤ ਵਧੀਆ ਭਾਈ, ਬਹੁਤ ਵਧੀਆ ਲੱਗੀ। ਮੈਂ ਕਿਹਾ ਮਿਹਨਤਾਂ ਦਾ ਮੁੱਲ ਪੈ ਰਿਹਾ। ਲਾਤੀ ਆਪਾਂ ਜਾਲੀ, ਵੇਖ ਲਓ ਬੈਠੇ ਬੈਠੇ ਕਿੱਲ ਲਾ ਲਾ ਕੇ ਨਾ। ਕੋਰਨਰ ਦੀ ਵੀ ਲਾਤੀ ਆ। ਲਓ, ਫਾਈਨਲੀ ਲੱਗ ਗਈ ਆ ਜੀ ਜਾਲੀ। ਉੱਥੋਂ ਮੈਂ ਥੋੜ੍ਹੀ ਢਿੱਲੀ ਰੱਖੀ, ਮੈਂ ਕਿਹਾ ਚੱਲ ਜਦੋਂ ਹੁਣ ਆਪਾਂ ਏਸੀ ਲਾਉਣਾ ਵਾ ਉਦੋਂ ਫਿਰ ਕੱਟਣੀ ਪੈਣੀ ਆ। ਹਜੇ ਫਿਲਹਾਲ ਕਵਰ ਕਰਤੀ, ਮੱਛਰ ਮੁੱਛਰ ਬਹੁਤ ਜ਼ਿਆਦਾ ਵਾ ਤੇ ਇੰਨੀ ਕੁ ਮੈਂ ਕਿਹਾ ਬਾਅਦ ਚੋਂ ਫਿਰ ਕੱਟ ਕੇ ਤੇ ਫਿਰ ਏਸੀ ਫਿਟਿੰਗ ਕਰ ਲਵਾ ਲਾਂਗੇ ਆਪਾਂ। ਜੀ ਲੱਗ ਗਿਆ ਫਾਈਨਲੀ, ਡਿਜ਼ਾਈਨ ਵੀ ਪੈ ਗਿਆ ਸੀ ਤੰਦਰੇ ਦੇ ਉੱਪਰ, ਵਧੀਆ ਹੋ ਗਿਆ, ਕਵਰ ਹੋ ਗਿਆ ਸਾਰਾ। ਤੇ ਫਿਲਹਾਲ ਹਜੇ ਜਦੋਂ ਪਲਸਤਰ ਪਲਸਤਰ ਹੋਇਆ ਹੋਰ ਸੋਹਣਾ ਲੱਗਣ ਲੱਗ ਜੂਗਾ। ਤੇ ਹੁਣ ਆਪਣੀ ਰਹਿ ਗਈ ਆਹ ਜਾਲੀ ਲਾਉਣ ਵਾਲੀ, ਤੇ ਹੁਣ ਕੱਲ੍ਹ ਲਾਵਾਂਗੇ। ਸ਼ਾਮ ਹੋ ਗਈ ਆ, ਮਤਲਬ ਰਾਤ ਨੂੰ ਹਨੇਰਾ ਜਿਹਾ ਪੈਣਾ ਸ਼ੁਰੂ ਹੋ ਗਿਆ ਵਾ, 7 ਕੁ ਵਜੇ ਦਾ ਟਾਈਮ ਹੋ ਗਿਆ ਲਗਭਗ। ਇੱਕ ਆਪਾਂ ਲਾ ਤਾ ਕੋਰਨਰ ਤੇ ਨਾਲ ਇੱਕ ਲਾ ਤਾ ਆਪਾਂ ਬਾਹਰਲਾ ਆਹ ਜਿਹੜੀ, ਤੇ ਰਸੋਈ ਵਾਲੀ ਰਹਿ ਗਈ ਆਪਣੀ ਇਹ ਲਾਉਣ ਵਾਲੀ। ਬਾਕੀ ਆਹ ਇੱਕ ਕੋਰਨਰ ਵੀ ਲਾ ਤਾ ਆਪਾਂ, ਕੋਰਨਰ ਵੀ ਲੱਗ ਗਿਆ ਵਾ, ਜੱਚ ਰਿਹਾ ਕੰਮ। ਕੋਰਨਰ ਤੇ ਵੀ ਜਾਲੀ ਫਿਲਹਾਲ ਲਾਤੀ ਆ ਮੱਛਰ ਮੁੱਛਰ ਦੇ ਕਰਕੇ। ਤੇ ਬਾਕੀ ਇਹਨਾਂ ਦੀਆਂ ਵੀ ਮੈਂ ਲਿਆਂਦੀਆਂ ਵਾ ਕਟਾ ਕੇ, ਮੈਂ ਕਿਹਾ ਚੱਲ ਇੱਧਰੋਂ ਵੀ ਥੋੜ੍ਹਾ ਬਚਾਅ ਰਹੂਗਾ। ਤੇ ਆਹ ਜਿਹੜਾ ਆਪਣਾ ਰੋਸ਼ਨਦਾਨ ਆ ਹਨਾ, ਇਹਦੇ ਤੇ ਵੀ ਲਾਉਣੀਆਂ ਵਾ, ਕਟਵਾਈਆਂ ਹੋਈਆਂ ਜਾਲੀਆਂ, ਬਸ ਲਾਉਣੀਆਂ ਵਾ। ਹੁਣ ਕੱਲ੍ਹ ਨੂੰ ਆਪਾਂ ਲਾਵਾਂਗੇ। ਹੁਣ ਫਿਲਹਾਲ ਕਰ ਦਈਏ ਆਪਾਂ ਛੁੱਟੀ। ਹਾਂਜੀ ਜੀ, ਨਾਲ ਮੇਰੇ ਕੁਝ ਖਾਸ ਭੈਣ ਭਰਾ ਰਿਕੁਐਸਟ ਹੈ ਕਿ ਸਾਡਾ ਵੀ ਨਾਂ ਲਓ ਵਲੌਗ ਦੇ ਵਿੱਚ। ਤੇ ਇੱਕ ਮੇਰੇ ਵੀਰ ਜੀ ਹੈਗੇ ਨੇ ਪ੍ਰਭ ਜੀ ਬਰਮਿੰਘਮ ਤੋਂ, ਤੇ ਨਾਲ ਮੇਰੀ ਇੱਕ ਹੋਰ ਭੈਣ ਹੈਗੇ ਜਸਵੀਰ ਕੌਰ ਜੀ ਯੂਕੇ ਤੋਂ, ਤੇ ਨਾਲ ਮੇਰੀ ਇੱਕ ਹੋਰ ਭੈਣ ਹੈਗੇ ਆ ਜੀ ਗੁਰਪ੍ਰੀਤ ਕੌਰ ਜੀ ਤਰਨਤਾਰਨ ਤੋਂ, ਨਾਲ ਮੇਰੀ ਇੱਕ ਹੋਰ ਭੈਣ ਹੈਗੀ ਆ ਜੀ ਰਣਜੀਤ ਕੌਰ ਜੀ ਤਰਨਤਾਰਨ ਤੋਂ, ਤੇ ਨਾਲ ਮੇਰੀ ਇੱਕ ਹੋਰ ਭੈਣ ਹੈਗੀ ਆ ਜੀ ਹਰਪ੍ਰੀਤ ਕੌਰ ਜੀ, ਤੇ ਨਾਲ ਮੇਰੀ ਇੱਕ ਹੋਰ ਭੈਣ ਹੈਗੀ ਆ ਜੀ ਸੁਰਿੰਦਰ ਕੌਰ ਜੀ ਬੰਗੇ ਤੋਂ, ਤੇ ਨਾਲ ਮੇਰੀ ਇੱਕ ਹੋਰ ਭੈਣ ਹੈਗੀ ਆ ਜੀ ਕਮਲਜੀਤ ਕੌਰ ਜੀ ਢਿੱਲੋਂ USA ਤੋਂ। ਤੇ ਨਾਲ ਮੇਰੀ ਇੱਕ ਹੋਰ ਭੈਣ ਹੈਗੀ ਆ ਜੀ ਵੀਨਾ ਕੁਮਾਰੀ ਜੀ। ਨਾਲ ਮੇਰੀ ਇੱਕ ਹੋਰ ਭੈਣ ਹੈਗੀ ਆ ਜੀ ਅਸ਼ਲੀਨ ਕੌਰ ਜੀ ਸਪੇਨ ਤੋਂ। ਤੇ ਨਾਲ ਮੇਰੀ ਇੱਕ ਹੋਰ ਭੈਣ ਹੈਗੀ ਆ ਜੀ ਸੀਮਾ ਸ਼ਰਮਾ ਜੀ ਅੰਮ੍ਰਿਤਸਰ ਤੋਂ। ਨਾਲ ਮੇਰੀ ਇੱਕ ਹੋਰ ਭੈਣ ਹੈਗੀ ਆ ਜੀ ਹਰਮਨਪ੍ਰੀਤ ਕੌਰ ਜੀ ਚੰਡੀਗੜ੍ਹ ਤੋਂ। ਤੇ ਨਾਲ ਮੇਰੇ ਇੱਕ ਹੋਰ ਵੀਰ ਜੀ ਹੈਗੇ ਨੇ ਜੀ ਸੇਵਕ ਸਿੰਘ ਜੀ ਕਪੂਰਥਲੇ ਤੋਂ। ਹਾਂਜੀ ਜੀ, ਫਿਰ ਕਿੱਦਾਂ ਲੱਗਾ ਅੱਜ ਦਾ ਵਲੌਗ? ਜੇ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਨਾਲ ਦੇ ਨਾਲ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਮਿਲਦੇ ਆ ਸੋਹਣੇ ਜਿਹੇ ਫੈਮਿਲੀ ਵਲੌਗ ਦੇ ਨਾਲ। Bye bye.